ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਗੋੜੀ ਮਹੱਲਾ ਪੰਜਵਾ ਮਾਂਜ ਦੁੱਖ ਭੰਜਨ ਤੇਰਾ ਨਾਮ ਜੀ ਦੁੱਖ ਭੰਜਨ ਤੇਰਾ ਨਾਮ ਆਠ ਪੈਰ ਆਰਾ ਦੀ ਐ ਪੂਰਨ ਸਤਿਗੁਰ ਗਿਆਨ ਰਹਾ ਜਿਤ ਕਟ ਵਸੈ ਪਾਰ ਬ੍ਰਹਮ ਸੋਈ ਸੁਹਾਵਾ ਥਾਓ ਜਮ ਕੰਕਰ ਨੇੜ ਨ ਆਵਈ ਰਸਨਾ ਹਰ ਗੁਣ ਕਾ ਸੇਵਾ ਸੁਰਤ ਨ ਜਾਣੀਆ ਨਾ ਜਾਪੈ ਆਰਾਦ ਓਟ ਤੇਰੀ ਜਗ ਜੀਵਣਾ ਮੇਰੇ ਠਾਕੁਰ ਅਗਮ ਆਗਾਦ ਭਏ ਕਿਰਪਾਲ ਗੁਸਾਈਆ ਲੱਠੇ ਸੋਗ ਸੰਤਾਪ ਤੱਤੀ ਵਾਉ ਨ ਲੱਗਈ ਸਤਗੁਰ ਰਖੇ ਆਪ ਗੁਰ ਨਾਰਾਇਣ ਦਇਓ ਗੁਰ ਗੁਰ ਸੱਚਾ ਸਿਰਜਨਹਾਰ ਗੁਰ ਤੁੱਟੈ ਸਭ ਕਿਛ ਪਾਇਆ ਜਨ ਨਾਨਕ ਸਦ ਬਲਹਾਰ ਗੋੜੀ ਮਹੱਲਾ ਪੰਜਵਾ ਸੁਕੇ ਹਰੇ ਕੀਏ ਖਿਨਮਾਹੇ ਅੰਮ੍ਰਿਤ ਦ੍ਰਿਸ਼ਟ ਸੱਚ ਜੀਵਾਏ ਕਾਟੇ ਕਸ਼ਟ ਪੁਰੇ ਗੁਰਦੇਵ ਸੇਵਕੋ ਦਿਨੀ ਆਪਣੀ ਸੇਵ ਰਹਾਉ ਮਿਟ ਗਈ ਚਿੰਤ ਪੁਨੀ ਮਨ ਆਸਾ ਕਰੀ ਦਇਆ ਸਤਿਗੁਰ ਗੁਣ ਤਾਸਾ ਦੁੱਖ ਨਾ ਠੇ ਸੁਖ ਆਏ ਸਮਾਏ ਢੀਲ ਨਾ ਪਰੀ ਜਾ ਗੁਰ ਫਰਮਾਏ ਇਚ ਪੁਨੀ ਪੂਰੇ ਗੁਰ ਮਿਲੇ ਨਾਨਕ ਤੇ ਜਨ ਸੁਫਲ ਫਲੇ ਗੋੜੀ ਮਹੱਲਾ ਪੰਜਵਾ ਤਾਪ ਗਏ ਪਾਈ ਪ੍ਰਭ சாਤ ਸੀਤਲ ਭਏ ਕੀਨੀ ਪ੍ਰਭ ਦਾਤ ਪ੍ਰਭ ਕਿਰਪਾ ਤੇ ਭਏ ਸਹੇਲੇ ਜਨਮ ਜਨਮ ਕੇ ਪਿਛਰੇ ਮਿਲੇ ਰਹਾਉ ਸਿਮਰਤ ਸਿਮਰਤ ਪ੍ਰਭ ਕਾ ਨਾਮ ਸਗਲ ਰੋਗ ਕਾ ਬਿਨਸਿਆ ਥਾ ਸਹਿਜ ਸੁਪਾਏ ਬੋਲੇ ਹਰ ਬਾਣੀ ਆਟ ਪਹਿਰ ਪ੍ਰਭ ਸਿਮਰੋ ਪ੍ਰਾਣੀ ਦੁਖ ਦਰਦ ਜਮ ਨੇੜ ਨ ਆਵੇ ਕਹ ਨਾਨਕ ਜੋ ਹਰ ਗੁਣ ਗਾਵੇ ਗੌੜੀ ਮਹੱਲਾ ਪੰਜਵਾ ਕੋਟ ਬਿਗਨ ਹਿਰੇ ਕਿ ਨਮਾਹੇ ਹਰ ਹਰ ਕਤਾ ਸਾਧ ਸੰਗ ਸੁਨਾਹੇ ਪੇਵਤ ਰਾਮ ਰਸ ਅੰਮ੍ਰਿਤ ਗੁਣ ਜਾਸ ਜਪ ਹਰ ਚਰਨ ਮਿਟੇ ਕੁੰਦ ਤਾਸ ਰਹਾ ਸਰਬ ਕਲਿਆਣ ਸੁਖ ਸਹਿਜ ਨਿਦਾਨ ਜਾ ਕੇ ਹਿਰਦੈ ਵਸੈ ਭਗਵਾਨ ਆਖਤ ਮੰਤਰ ਤੰਤ ਸਭ ਸ਼ਾਰ ਕਰਨੇ ਹਰ ਹਿਰਦੈ ਮੈਂ ਧਾਰੈ ਅਜ ਸਭ ਭਰਮ ਭਜਿਓ ਪਾਰ ਬ੍ਰਹਮ ਕਹੋ ਨਾਨਕ ਟਲਿਓ ਧਰਮ ਗੋੜੀ ਮਹੱਲਾ ਪੰਜਵਾ ਸਾਂਤ ਪਈ ਗੁਰ ਗੋਬਿੰਦ ਪਾਈ ਤਾਪ ਪਾਪ ਬਿਨ ਸੇ ਮੇਰੇ ਭਾਈ ਰਹਾ ਰਾਮ ਨਾਮ ਨਿਤ ਰਸਨ ਪਕਾਨ ਬਿਨ ਸੇ ਰੋਗ ਭਏ ਕਲਿਆਣ ਪਰ ਬ੍ਰਹਮ ਗੁਣ ਅਗੰਭੀਚਾਰ ਸਾਧੂ ਸੰਗਮ ਹੈ ਨਿਸਤਾਰ ਨਿਰਮਲ ਗੁਣ ਕਾਵਨਿਤਨੀਤ ਗਈ ਬਿਆਦ ਉਪਰੇ ਜਨਮੀਤ ਮਨ ਬਚ ਕ੍ਰਮ ਪ੍ਰਭ ਆਪਣਾ ਧਿਆਈ ਨਾਨਕ ਦਾਸ ਤੇਰੀ ਸਰਨਾਈ ਗੋੜੀ ਮਹੱਲਾ ਪੰਜਵਾ ਨੇਤਰ ਪ੍ਰਗਾਸ ਕੀਆ ਗੁਰਦੇਵ ਭਰਮ ਗਏ ਪੂਰਨ ਭਈ ਸੇਵ ਰਹਾ ਸੀਤਲਾ ਤੇ ਰੱਖਿਆ ਪਿਹਾਰੀ ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ ਨਾਨਕ ਨਾਮ ਜਪੈ ਸੋ ਜੀਵੇ ਸਾਧ ਸੰਗ ਹਰ ਅੰਮ੍ਰਿਤ ਪੀਵੇ ਗੋੜੀ ਮਹੱਲਾ ਪੰਜਵਾ ਹਿਰ ਕਰ ਬੈ ਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰਕੀ ਕਰਤਾਰੇ ਬਾਦਸ਼ਾ ਸਾਸ ਵਸ ਕਰਦੀਨੇ ਅੰਮ੍ਰਿਤ ਨਾਮ ਹਾਰਸ ਪੀਨੇ ਨਿਰਪੋ ਹੋਏ ਭਜੋ ਭਗਵਾਨ ਸਾਧ ਸੰਗਤ ਮਿਲ ਕੀਨੋ ਦਾਨ ਸਰਣ ਪਰੇ ਪ੍ਰਭ ਅੰਤਰ ਜਾਮੀ ਨਾਨਕ ਓਟ ਪੱਕਰੀ ਪ੍ਰਭ ਸੁਆਮੀ ਗੋੜੀ ਮਹੱਲਾ ਪੰਜਵਾ ਰਾਖ ਪਿਤਾ ਪ੍ਰਭ ਮੇਰੇ ਮੋਹਿ ਨਿਰਗੁਣ ਸਭ ਗੁਣ ਤੇਰੇ ਰਹਾਉ ਪੰਚ ਵਿਖਾਦੀ ਏਕ ਗਰੀਬਾ ਰੱਖੋ ਰੱਖ ਨਹਾਰੇ ਖੇਦ ਕਰੈ ਅਰ ਬਹੁਤ ਸੰਤਾਵੈ ਆਇਓ ਸ਼ਰਨ ਤੁਹਾਰੇ ਕਰ ਕਰ ਹਾਰਿਓ ਅਨਕ ਬਉ ਭਾਤੀ ਛੋੜੈ ਕਤਹੂ ਨਾਹੀ ਇਕ ਬਾਤ ਸੰਤਾ ਕੀ ਓਟਾ ਸਾਧ ਸੰਗ ਮਿਟ ਜਾਹੇ ਕਰ ਕਿਰਪਾ ਸੰਤ ਮਿਲੇ ਮੋਹੇ ਤਿੰਤੇ ਧੀਰਜ ਪਾਇਆ ਸੰਤੇ ਮੰਤ ਦਿਓ ਮੋਹੇ ਨਿਰਪ ਗੁਰ ਕਾ ਸ਼ਬਦ ਕਮਾਇਆ ਜੀਤ ਲਏ ਓਏ ਮਹਾ ਬਿਖਾਦੀ ਸਹਿਜ ਸੁਹੇਲੀ ਬਾਣੀ ਕਹੋ ਨਾਨਕ ਮਨ ਭਇਆ ਪ੍ਰਗਾਸਾ ਪਾਇਆ ਪਦ ਨਿਰਬਾਣੀ ਬਿਲਾਵਲ ਮਹਲਾ 5 ਸਰਬ ਕਲਿਆਣ ਕੀ ਗੁਰਦੇਵ ਸੇਵਗਿ ਆਪਣੀ ਲਾਇਓ ਸੇਵ ਬਿਗਨ ਲਾਗੇ ਜਪਿਆ ਲਖ ਪੀਵ ਤਰਤ ਪਨੀਤ ਪਈ ਗੁਣ ਗਾਏ ਦੁਰਤ ਗਿਆ ਹਰ ਨਾਮ ਧਿਆਏ ਰਹਾਉ ਸਵਨੇ ਥਾਈ ਰਵਿਆ ਆਪ ਆਦ ਜੁਗਾਦ ਜਾ ਕਾ ਵਡ ਪਰਤਾਪ ਗੁਰ ਪ੍ਰਸਾਦ ਨਾ ਹੋਏ ਸੰਤਾਪ ਗੁਰ ਕੇ ਚਰਨ ਲਗੇ ਮਨ ਮਿੱਠੇ ਨਿਰਬਿਗਨ ਹੋਏ ਸਭ ਥਾਈ ਊਟੇ ਸਭ ਸੁਖ ਪਾਏ ਸਤ ਗੁਰ ਤੁਟੇ ਪਾਰ ਬ੍ਰਹਮ ਪ੍ਰਭ ਭੈ ਰਖਵਾਲੇ ਜਿ ਤੈ ਕਿ ਤੈ ਦੇਸ ਨਾਲੇ ਨਾਨਕ ਦਾਸ ਖਸਮ ਪ੍ਰਤਿ ਪਾਲੇ ਬਿਲਾਵਲ ਮਹਲਾ ਪੰਜਵਾਂ ਚਰਨ ਕਮਲ ਪ੍ਰਵਹਿ ਹਿਰਦੈ ਤਾਇ ਰੋਗ ਗਏ ਸਗਲੇ ਸੁਖ ਪਾਏ ਗੁਰਦੁਖ ਕਾਟਿਆ ਦਿਨੋ ਦਾਨ ਸਫਲ ਜਨਮ ਜੀਵਨ ਪਰਵਾਣ ਰਹਾ ਔਕਤ ਕਤ ਅੰਮ੍ਰਿਤ ਪ੍ਰਭ ਮਾਨੀ ਕਹ ਨਾਨਕ ਜਪ ਜੀਵੇ ਗਿਆਨੀ ਬਿਲਾਵਲ ਮਹਲਾ 5 ਸਾੰਤ ਪਾਏ ਗੁਰ ਸਤਗੁਰ ਪੂਰੇ ਸੁਖਿ ਉਪਜੇ ਬਾਜੇ ਅਨਹਦ ਧੂਰੇ ਰਹਾ ਤਾਪ ਪਾਪ ਸੰਤਾਪ ਬਿਨਾਸੇ ਹਰ ਸਿਮਰਤ ਕਿਲਬਿਕ ਸਭ ਨਾਸੇ ਅਣਦ ਕਰੋ ਮਿਲ ਸੁੰਦਰ ਨਾਰੀ ਗੁਰ ਨਾਨਕ ਮੇਰੀ ਪੈਂਜ ਸਵਾਰੀ ਬਿਲਾਵਲ ਮਹੱਲਾ ਪੰਜਵਾਂ ਸਗਲਾ ਆਨੰਦ ਕੀਆ ਪਰਮੇਸ਼ਰ ਆਪਣਾ ਬਿਰਦ ਸਮਾਰਿਆ ਸਾਧ ਜਨਾ ਹੋਏ ਕਿਰਪਾਲਾ ਬਿਕਸੇ ਸਭ ਪਰਵਾਰਿਆ ਕਾਰਜ ਸਤਗੁਰ ਆਪ ਸਵਾਰਿਆ ਵੱਡੀ ਅਰਜਾ ਹਰ ਗੋਬਿੰਦ ਕੀ ਸੋਖ ਮੰਗਲ ਕਲਿਆਣ ਵਿਚਾਰਿਆ ਰਹਾ ਵਨ ਤ੍ਰਿਨ ਤ੍ਰਿ ਪਵਨ ਹਰਿਆ ਹੋਏ ਸਗਲੇ ਜੀ ਸਾਦਾਰਿਆ ਮਨਿ ਚੇ ਨਾਨਕ ਫਲ ਪਾਏ ਪੂਰਣਿ ਚ ਪੂਜਾਰਿਆ ਬਿਲਾਵਲ ਮਹੱਲਾ ਪੰਜਵਾਂ ਰੋਗ ਗਿਆ ਪ੍ਰਭ ਆਪ ਗਵਾਇਆ ਨੀਂਦ ਪਈ ਸੁਖ ਸਹਿਜ ਕਰਿਆ ਆ ਰਹਾ ਰਾਜ ਰਜ ਭੋਜਨ ਖਾਵੋ ਮੇਰੇ ਭਾਈ ਅੰਮ੍ਰਿਤ ਨਾਮ ਰਿਤਮਾ ਹੈ ਧਿਆਇ ਨਾਨਕ ਗੁਰ ਪੂਰੇ ਸਰਨਾਇ ਜਿਨੇ ਆਪਣੇ ਨਾਮ ਕੀ ਪੈਂਜ ਰਖਾਈ ਬਿਲਾਵਲ ਮਹੱਲਾ ਪੰਜਵਾ ਤਾਪ ਸੰਤਾਪ ਸਗਲੇ ਗਏ ਬਿਣ ਸੇ ਤੇ ਰੋਗ ਪਾਰ ਬ੍ਰਹਮ ਤੂੰ ਬਖਸ਼ਿਆ ਸੰਤਨ ਰਸ ਭੋਗ ਰਹਾਓ ਸਰਵ ਸੁਖਾ ਤੇਰੀ ਮੰਡਲੇ ਤੇਰਾ ਮਨ ਤਨ ਆਰੋਗੁ ਗੁਣ ਕਾਉ ਨਿਤ ਰਾਮ ਕੇ ਇਹ ਅਵਕਦ ਜੋਗ ਆਏ ਵਸੋ ਕਰ ਦੇਸ ਮੈਂ ਇਹ ਭਲੇ ਸੰਜੋਗ ਨਾਨਕ ਪ੍ਰਭ ਸੋ ਪ੍ਰਸੰਨ ਪਏ ਲੈ ਗਏ ਵਿਯੋਗ ਬਿਲਾਵਲ ਮਹੱਲਾ ਪੰਜਵਾ ਵੰਦਨ ਕਾਟੇ ਆਪ ਪ੍ਰਭ ਹੋਵਾ ਕਿਰਪਾਲ ਦੀਨ ਦਿਆਲ ਆਰ ਬ੍ਰਹਮ ਦੀਨ ਦਿਆਲ ਪ੍ਰਭ ਪਾਰ ਬ੍ਰਹਮ ਤਾਂ ਕੀ ਨਦਰ ਨਿਹਾਲ ਗੁਰਪੂਰੈ ਕਿਰਪਾ ਕਰੀ ਕਾਟਿਆ ਦੁਖ ਰੋਗ ਮਨ ਤਨ ਸੀਤਲ ਸੁਖੀ ਭਇਆ ਪ੍ਰਭ ਧਿਆਵਣ ਜੋਗ ਰਹਾਉ ਔਕਤ ਹਰ ਕਾ ਨਾਮ ਹੈ ਜਿਤ ਰੋਗ ਨਾ ਵਿਆਪੈ ਸਾਧ ਸੰਗ ਮਨ ਤਨ ਹਿਤਾ ਫਿਰ ਦੁਖ ਨਾ ਜਾਪੈ ਹਰ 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 ਜਾਪੀਐ ਅੰਤਰ ਲੇਵ ਲਾਈ ਕਿਲਵੇ ਕੋ ਉਤਰੈ ਸੁਧ ਹੋਏ ਸਾਧੂ ਸਰਨਾਇ ਸੁਣਤ ਜਪਤ ਹਰਨਾਮ ਜਸ ਤਾਂ ਕੀ ਦੂਰ ਬਲਾਈ ਮਹਾ ਮੰਤਰ ਨਾਨਕ ਤੈ ਹਰ ਕੇ ਗੁਣ ਗਾਈ ਬਿਲਾਵਲ ਮਹੱਲਾ ਪੰਜਵਾ ਹਰ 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 ਅਰਾਧੀਐ ਹੋਈਐ ਆਰੋਗ ਰਾਮਚੰਦ ਕੇ ਲਸਟਿਕਾ ਜਿਨ ਮਾਰਿਆ ਰੋਗ ਰਹਾਉ ਗੁਰਪੁਰੈ ਹਰ ਚਾਪੀਐ ਨਿਤ ਕੀਚੈ ਭੋਗ ਸਾਧ ਸੰਗਤ ਕੈ ਵਾਰਣੈ ਮਿਲਿਆ ਸੰਜੋਗ ਜਿਸ ਸਿਮਰਤ ਸੁਖ ਪਾਈਐ ਬਿਨਸੈ ਬੇ ਯੋਗ ਨਾਨਕ ਤਬ ਸਰਨਾਗਤੀ ਕਰਨ ਕਾਰਨ ਜੋਗ ਰਾਗ ਬਿਲਾਵਲ ਮਹੱਲਾ ਪੰਜਵਾਂ ਦੋ ਪਦੇ ਘਰ ਪੰਜਵਾਂ ਓੰਕਾਰ ਸਤਿਗੁਰ ਪ੍ਰਸਾਦ ਔਰੇ ਪਾਪ ਸਭ त्यागਿਆ دارو ਨਾਮ ਲਿਆ ਤਾਪ ਪਾਪ ਸਭ ਮਿਟੇ ਰੋਗ ਸੀਤਲ ਮਨ ਭਇਆ ਗੁਰਪੂਰਾ ਆਰਾਧਿਆ ਸਗਲਾ ਦੁੱਖ ਗਿਆ ਰੱਖਣ ਹਾਰੈ ਰੱਖਿਆ ਆਪਣੇ ਕਰਮਿਆ ਰਹਾਉ ਬਾਹ ਪਕੜ ਪ੍ਰਭ ਕਾਢਿਆ ਕਿੰਨਾ ਅਪਣਿਆ ਸਿਮਰ ਸਿਮਰ ਮਨ ਤਨ ਸੁਖੀ ਨਾਨਕ ਨਿਰਭਇ ਬਿਲਾਵਲ ਮਹਲਾ ਪੰਜਵਾ ਰੋਗ ਮਿਟਾਇਆ ਆਪ ਪ੍ਰਭ ਉਪਜਿਆ ਸਾਂਤ ਵੱਡ ਪ੍ਰਤਾਪ ਚਰਜ ਰੂਪ ਹਰ ਕਿੰਨੇ ਦਾਤ ਗੁਰ ਗੋਬਿੰਦ ਕਿਰਪਾ ਕਰੀ ਰਾਖਿਆ ਮੇਰਾ ਭਾਈ ਹਮ ਤਿਸ ਕੀ ਸਰਨਾਗਤੀ ਜੋ ਸਦਾ ਸਹਾਈ ਰਹਾ ਮਿਰਤੀ ਕਦੇ ਨਾ ਹੋਵੀ ਜਨ ਕੀ ਅਰਦਾਸ ਨਾਨਕ ਚੋਰ ਗੋਬਿੰਦ ਕਾ ਪੂਰਨ ਗੁਣਤਾਸ ਬਿਲਾਵਲ ਮਹਲਾ 5 ਤਤੀ ਵਾਉ ਨਾ ਲੱਗਈ ਪਾਰ ਬ੍ਰਹਮ ਸਰਨਾਇ ਚੋ ਗਿਰਦ ਹਮਾਰੇ ਰਾਮਕਾਰ ਤੁਕ ਲਗੈ ਨਾ ਪਾਏ ਸਤਗੁਰੂ ਪੂਰਾ ਭੇਟਿਆ ਜਿਨ ਬਣਤ ਬਣਾਈ ਰਾਮ ਨਾਮ ਔਖਤ ਦਿਆ ਏਕਾ ਲਿਵਲਾਈ ਰਹਾ ਰਾਖ ਲੀਏ ਤਨ ਰਖਣਹਾਰ ਸਭ ਬਿਯਾਦ ਮਿਟਾਈ ਕਹੋ ਨਾਨਕ ਕਿਰਪਾ ਭਈ ਤਬ ਭਈ ਸਹਾਈ ਬਿਲਾਵਲ ਮਹੱਲਾ 5 ਆਪਣੇ ਬਾਲ ਕਾਪ ਰਖਿਐਨ ਪਾਰ ਬ੍ਰਹਮ ਗੁਰਦੇਵ ਸੁਖ ਸਾੰਤ ਸਹਿਜ ਆਨੰਦ ਭਏ ਪੂਰਨ ਭਈ ਸੇਵ ਰਹਾਉ ਭਗਤ ਜਨਾ ਕੀ ਬੇਨਤੀ ਸੁਨੇ ਪ੍ਰਭ ਆਪ ਰੋਗ ਮਿਟਾਏ ਜਵਾਲਿਆਨ ਜਾ ਕਾ ਵਡ ਪਰਤਾਪ ਦੋਖ ਮਾਰੇ ਬਖਸ਼ਿਐਨ ਆਪਣੀ ਕਲ ਧਾਰੀ ਮਨ ਬਾਛਤ ਫਲ ਦਿੱਤਿਆਨ ਨਾਨਕ ਬਲਹਾਰੀ ਬਿਲਾਵਲ ਮਹੱਲਾ ਪੰਜਵਾ ਆਪ ਲਾਇਆ ਗੁਰ ਸਿਰਜਨ ਹਾਰ ਸਤਿਗੁਰ ਆਪਣੇ ਕੋਪਲ ਜਾਏ ਜਿਨ ਪੈੰਜ ਰਕੀ ਸਾਰੈ ਸੰਸਾਰ ਰਹਾਉ ਕਰਮ ਮਸਤਕ ਧਾਰ ਬਾਲਕ ਰਖ ਲੀਨੋ ਪ੍ਰਭ ਅੰਮ੍ਰਿਤ ਨਾਮ ਮਹਾਰਸ ਦੀਨੋ ਦਾਸ ਕੀ ਲਾਜ ਰਖੈ ਮਿਹਰਬਾਨ ਗੁਰ ਨਾਨਕ ਬੋਲੇ ਦਰਗਾਹ ਪ੍ਰਵਾਨ ਬਿਲਾਵਲ ਮਹੱਲਾ ਪੰਜਵਾ ਤਾਪ ਪਾਪ ਤੇ ਰਾਖੀ ਆਪ ਸੀਤਲ ਪਏ ਗੁਰ ਚਰਨੀ ਲਾਗੇ ਰਾਮ ਨਾਮ ਹਿਰਦੈ ਮੈਂ ਜਾਪ ਰਹਾਵ ਕਰ ਕਿਰਪਾ ਹਸਤ ਪ੍ਰਭ ਦੀਨੇ ਜਗਤ ਉਧਾਰ ਨਵਖੰਡ ਪ੍ਰਤਾਪ ਦੁੱਖ ਬਿਨ ਸੇ ਸੁਖ ਆਨੰਦ ਪ੍ਰਵੇਸ਼ਾ ਕ੍ਰਿਸ਼ਨ ਪੂਜੀ ਮਨ ਤਨ ਸਚ ਪ੍ਰਾਪ आनाथ को नाथ शरण समरथा सगला श्रेष्ठ को माई बाप भक्त विशाल पै भंजन स्वामी गुण गावत नानक आलाप सुरट महल्ला पंजवा करैष नान सिमर प्रभु अपना मन तन भय अरोगा कोट विघ्न लाथे प्रभु चरणा प्रगटे भले संजोगा कोट विघ्न लाथे प्रभु चरणा प्रगटे भले संजोगा प्रभु वाणी शब्द सुभागिया गा ਸੁਨੋ ਪੜੋ ਨਿਤ ਭਾਈ ਗੁਰ ਪੂਰੈ ਤੂੰ ਰਾਖਿਆ ਰਹਾ ਸਾਚਾ ਸਾਹਿਬ ਅਮਿਤ ਬਟਾਈ ਭਗਤ ਵਿਚਲ ਦਿਆਲਾ ਸੰਤਾਂ ਕੀ ਪੈਂਜ ਰੱਖਦਾ ਆਇਆ ਆਦ ਬਿਰਧ ਪ੍ਰਤਪਾਲਾ ਹਰ ਅੰਮ੍ਰਿਤ ਨਾਮ ਭੋਜ ਨਿਤ ਪੁੰਚੋ ਸਰਬੇਲਾ ਮੁਕਪਾਵੋ ਜਰਾ ਮਰਾ ਤਾਪ ਸਭ 나ਠਾ ਗੁਣ ਗੋਵਿੰਦ ਨਿਤ ਗਾਵ ਸੁਣੀ ਅਰਦਾਸ ਸੁਆਮੀ ਮੇਰੈ ਸਰਬ ਕਲਾ ਬਣਾਈ ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਵਡਿਆਈ ਸੋਰਠ ਮਹੱਲਾ ਪੰਜਵਾ ਸੋਖ ਮੰਗਲ ਕਲਿਆਣ ਸਹਿਜ ਤੁਨ ਪ੍ਰਭ ਕੇ ਚਰਨ ਹਾਰਿਆ ਰਾਖਣ ਹਾਰੇ ਰੱਖਿਉ ਬਾਰਿਕ ਸਤਿਗੁਰ ਤਾਪ ਉਤਾਰਿਆ ਉਪਰੇ ਸਤਿਗੁਰ ਕੀ ਸਰਨਾਏ ਜਾ ਕੇ ਸੇਵਨਾ ਪਿਰਥੀ ਜਾਏ ਰਹਾ ਕਰਮੈ ਸੋਖ ਬਾਰ ਫੁਨ ਸੁਕਾ ਪ੍ਰਭ ਨੇ ਆਪਣੇ ਭਏ ਦਿਆਲਾ ਨਾਨਕ ਬਿਗਨ ਨ ਲਾਗੇ ਤੋ ਮੇਰਾ ਪ੍ਰਭ ਹੋਆ ਕਿਰਪਾਲਾ ਸੋਰਟ ਮਹੱਲਾ ਪੰਜਵਾ ਗਏ ਕਲੇਸ਼ ਰੋਗ ਸਭ ਨਾਸੇ ਰਬੇ ਆਪਣੇ ਕਿਰਪਾ ਧਾਰੀ ਆਠ ਪਹਿਰ ਆਰਾਧੋ ਸੁਆਮੀ ਪੂਰਨ ਕਾਲ ਹਮਾਰੇ ਹਰ ਜਿਉ ਤੂੰ ਸੁਖ ਸੰਪਤ ਰਾਸ ਰਾਖ ਲਿਓ ਭਾਏ ਮੇਰ ਕੋ ਰਬੇ ਆਗੇ ਅਰਦਾਸ ਰਹਾਉ ਜੋ ਮੰਗੋ ਸੋਈ ਸੋਈ ਪਾਵੋ ਆਪਣੇ ਖਸਮ ਭਰੋਸਾ ਕਹੋ ਨਾਨਕ ਗੁਰਪੂਰਾ ਭੇਟਿਓ ਮਿਟਿਓ ਸਗਲੇ ਆਂਦੇਸਾ ਸੋਰਠ ਮਹੱਲਾ ਪੰਜਵਾ ਸਿਮਰ ਸਿਮਰ ਗੁਰ ਸਤਗੁਰੈ ਆਪਣਾ ਸਗਲਾ ਦੁੱਖ ਮਿਟਾਇਆ ਤਾਪ ਰੋਗ ਗਏ ਗੁਰਬਚਨੀ ਮਨ ਇੱਛੇ ਵਲ ਪਾਇਆ ਮੇਰਾ ਗੁਰਪੂਰਾ ਸੁਖਦਾਤਾ ਕਰਨ ਕਰਣ ਸਮਰੱਥ ਸਵਾਮੀ ਪੂਰਨ ਪੁਰਖ ਬਿਦਾਤਾ ਰਹਾ आनंद विनोद मंगल गुण गावो और नानक भए दयाला जय जयकार भए जग पीतर हो अपार ब्रह्म रखवाला ਸੌਰਟ ਮਹੱਲਾ ਪੰਜਵਾ ਦੁਰਤ ਗਵਾਇਆ ਹਰ ਪ੍ਰਭਿ ਆਪੇ ਸਭ ਸੰਸਾਰ ਉਬਾਰਿਆ ਪਾਹਰ ਬ੍ਰਹਮ ਪ੍ਰਭ ਕਿਰਪਾ ਧਾਰੀ ਆਪਣਾ ਬਿਰਧ ਸਮਾਰਿਆ ਹੋਈ ਰਾਜੇ RAM ਕੀ ਰਖਵਾਲੀ ਸੁਖ ਸਹਿਜ ਆਨੰਦ ਗੁਣ ਗਾਵੋ ਮਨ ਤਨ ਦੇ ਸੁਖਾਲੀ ਰਹਾਓ ਬਤਤੋ ਉਦਾਰਨ ਸਤਗੁਰ ਮੇਰਾ ਮੋਹਿ ਤਿਸ ਦਾ ਪ੍ਰਵਾਸਾ ਬਖਸ਼ ਲੈ ਸਭ ਸੱਚਾ ਸਾਹਿਬ ਸੁਨ ਨਾਨਕੀ ਅਰਦਾਸਾ ਸੁਰਠ ਮਹੱਲਾ ਪੰਜਵਾ ਬਖਸ਼ਿਆ ਪਾਰ ਬ੍ਰਹਮ ਪਰਮੇਸ਼ਰ ਸਗਲੇ ਰੋਗ ਬਿਦਾਰੇ ਗੁਰਪੂਰੇ ਕੀ ਸਰਨੀ ਉਪਰੇ ਕਾਰਜ ਸਗਲ ਸਵਾਰੇ ਅਰਜਨ ਸਿਮਰਿਆ ਨਾਮ ਅਧਾਰ ਅਰਜਨ ਸਿਮਰਿਆ ਨਾਮ ਅਧਾਰ ਤਾਪ ਉਤਾਰਿਆ ਸਤਗੁਰੂ ਪੂਰੇ ਆਪਣੀ ਕਿਰਪਾ ਧਾਰ ਰਹਾ ਸਦਾ ਆਨੰਦ ਕਰੇ ਮੇਰੇ ਪਿਆਰੇ ਹਰ ਗੋਬਿੰਦ ਗੁਰ ਰਾਕਿਆ ਵੱਢੀ ਵਢਿਆਏ ਨਾਨਕ ਕਰਤੇ ਕੀ ਸਾਚ ਸ਼ਬਦ ਸਤ ਭਾਖਿਆ ਸੋਰਠ ਮਹੱਲਾ ਪੰਜਵਾ ਭਏ ਕਿਰਪਾਲ ਗੁਰੂ ਗੋਬਿੰਦਾ ਸਗਲ ਮਨੋਰਥ ਪਾਏ ਅਸਥਿਰ ਭਏ ਲਾਗ ਹਰ ਚਰਨੀ ਗੋਬਿੰਦ ਕੇ ਗੁਣ ਗਾਏ ਭਲੋ ਸਮੂਰਤ ਪੂਰਾ ਸ਼ਾਂਤ ਸਹਿਜ ਆਨੰਦ ਨਾਮ ਜਪ ਵਾਜੇ ਅਨਹਦ ਧੂਰਾ ਰਹਾਓ ਮਿਲੇ ਸੁਆਮੀ ਪ੍ਰੀਤਮੇ ਆਪਣੇ ਕਰਮੰਦਰ ਸੁਖ ਦਾਈ ਹਰ ਨਾਮ ਨਿਦਾਨ ਨਾਨਕ ਜਨ ਪਾਇਆ ਸਗਲੇ ਚ ਪੁਜਾਈ ਸੋਰਠ ਮਹੱਲਾ ਪੰਜਵਾ ਸੰਤੋ ਹਰ ਹਰ ਨਾਮ ਝਾਈ ਸੁਖ ਸਾਗਰ ਪ੍ਰਭ ਵਿਸਰੋ ਨਾਹੀ ਮਨ ਚਿੰਦੇ ਅੜਾ ਫਲ ਪਾਏ ਰਹਾ ਸਤਿਗੁਰੂ ਪੁਰਹਿ ਤਾਪ ਗਵਾਇਆ ਆਪਣੀ ਕਿਰਪਾ ਧਾਰੇ ਪਾਰ ਬ੍ਰਹਮ ਪ੍ਰਭ ਭਏ ਦਿਆਲਾ ਤੁਕ ਮਿਟਿਆ ਸਭ ਪਰਵਾਰੀ ਸਰਵ ਨਿਦਾਨ ਮੰਗਲ ਰਸ ਰੂਪਾ ਹਰ ਕਾ ਨਾਮਿਆ ਦਰ ਨਾਨਕ ਪਤਰਾ ਕੀ ਪਰਮੇਸ਼ਰ ਉਦਰੀਆ ਸਭ ਸੰਸਾਰੋ ਸੋਰਠ ਮਹੱਲਾ ਪੰਜਵਾ ਮੇਰਾ ਸਤਗੁਰ ਰਖਵਾਲਾ ਹੋਆ ਧਾਰ ਕਿਰਪਾ ਪ੍ਰਭ ਹਾਤ ਦੇ ਰਾਖਿਆ ਹਰ ਗੋਬਿੰਦ ਨਮਾ ਨਰਵਾ ਰਹਾ ਤਾਪ ਗਿਆ ਪ੍ਰਭ ਆਪ ਮਿਟਾਇਆ ਜਨ ਕੀ लाज ਰਕਾਈ ਸਾਧ ਸੰਗਤੈ ਸਫਲ ਪਾਏ ਸਤਿਗੁਰ ਕਹਿ ਬਲਜਾਈ ਹਲਤ ਪਲਤ ਪ੍ਰਭ ਦਉ ਐਸ ਵਾਰੇ ਹਮਰਾ ਗੁਣਾ ਵਗੁਣਾ ਵਿਚਾਰਿਆ ਅਟਲ ਬਚਨ ਨਾਨਕ ਗੁਰ ਤੇਰਾ ਸਫਲ ਕਰਮ ਅਸਤਿ ਧਾਰਿਆ ਸੋਰਟ ਮਹੱਲਾ ਪੰਜਵਾ ਜੀ ਜੰਤਰ ਸਭ ਤਿਸਕੇ ਕੀਏ ਸੋਏ ਸੰਤ ਸਹਾਈ ਆਪਣੇ ਸੇਵਕੀ ਆਪੇ ਰਾਖੈ ਪੂਰਨ ਭਈ ਵਡਾਈ ਪਾਰ ਬ੍ਰਹਮ ਪੂਰਾ ਮੇਰੇ ਨਾਲ ਗੁਰ ਪੂਰੈ ਪੂਰੀ ਸਵ ਰਾਖੀ ਹੋਏ ਸਰਵ ਦਿਆਲ ਰਹਾਉ आनंद न नानक नाम ਧਿਆਏ ਜੀ ਪ੍ਰਾਣ ਕਾ ਦਾਤਾ ਆਪਣੇ ਦਾਸ ਕੋ ਕੰਟ ਲਾਇ ਰਾਕੈ ਜੋ ਬਾਰਕ ਪਿਤ ਮਾਤਾ ਸੋਰਠ ਮਹੱਲਾ ਪੰਜਵਾ ਠਾਂਡ ਪਾਈ ਕਰਤਾਰੇ ਤਾਪ ਛੋੜ ਗਿਆ ਪਰਵਾਰੇ ਗੁਰਪੂਰੈ ਹੈ ਰਾਕੀ ਸਰਣ ਸਚੇ ਕੀ ਤਾਕੇ ਪਰਮੇਸ਼ਰ ਆਪ ਹੋਆ ਰਕਵਾਲਾ ਸ਼ਾਂਤ ਸਹਜ ਸੁਖ ਕਿਨ ਮੈਂ ਉਪਜੇ ਮਨ ਹੋਆ ਸਦਾ ਸੁਖਾਲਾ ਰਹਾ ਹਰ ਹਰ ਨਾਮ ਦੀਓ ਦਾਰੋ ਤਿੰਨ ਸਗਲਾ ਰੋਗ ਬਿਦਾਰੋ ਆਪਣੇ ਕਿਰਪਾ ਧਾਰੀ ਤਿੰਨ ਸਗਲੇ ਬਾਤ ਸਵਾਰੇ ਰਬੀ ਆਪਣਾ ਬਿਰਦ ਸਮਾਰਿਆ ਹਮਰਾ ਗੁਣ ਅਬ ਗੁਣ ਨ ਵਿਚਾਰਿਆ ਗੁਰ ਕਾ ਸ਼ਬਦ ਭਇਓ ਸਾਖੀ ਤਿਨ ਸਗਲੀ ਲਾਜ ਰਾਖੀ ਬੋਲਾਇਆ ਬੋਲੀ ਤੇਰਾ ਤੋ ਸਾਹਿਬ ਗੁਣੀ ਘਹਿਰਾ ਜਪ ਨਾਨਕ ਨਾਮ ਸਚ ਸਾਖੀ ਆਪਣੇ ਦਾਸ ਕੇ ਪੈਜ ਰਾਖੀ ਬਿਲਾਵਲ ਮਹੱਲਾ ਪੰਜਵਾ ਆਗੈ ਪਛੈ ਕੁਸ਼ਲ ਭਇਆ ਗੁਰਪੂਰੈ ਪੂਰੀ ਸਵਰਾਖੀ ਪਾਰ ਬ੍ਰਹਮ ਪ੍ਰਭ ਕੀਨੀ ਮਾਇਆ ਰਹਾਉ ਮਨ ਤਨ ਰਵ ਰਹਾ ਹਰ ਪ੍ਰੀਤਮ ਦੂਖ ਦਰਦ ਸਗਲਾ ਮਿਟ ਗਿਆ ਸ਼ਾਂਤ ਸਹਿਜ ਆਨੰਦ ਗੁਣ ਗਾਏ ਦੂਤ ਦੁਸ਼ਟ ਸਭ ਹੋਏ ਖਿਆ ਗੁਣ ਅਵ ਗੁਣ ਪ੍ਰਭ ਕਛ ਨਾ ਵਿਚਾਰਿਓ ਕਰ ਕਿਰਪਾ ਆਪਣਾ ਕਰ ਲਿਆ ਅਤੁੱਲ ਵਡਾਈ ਅਚੁੱਤਿ ਅਬినాਸ਼ੀ ਨਾਨਕ ਉਚਰੈ ਹਰ ਕੀ ਜਇ ਗੁਣ ਅਵ ਗੁਣ ਪ੍ਰਭ ਕਛ ਨਾ ਵਿਚਾਰਿਓ ਕਰ ਕਿਰਪਾ ਆਪਣਾ ਕਰ ਲਿਆ ਅਤੁੱਲ ਵਡਾਈ ਅਚੁੱਤਿ ਅਬినాਸ਼ੀ ਨਾਨਕ ਨ ਕੋਚਰੇ ਹਰ ਕੀ ਜਿਆ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ